ਜਰਾਹਤ ਕਾਜ ਜੇ ਰੰਭ ਕਰ ਰਿਹਾ ਇਹ ਅੱਜ ਨਹੀਂ ਅੱਜ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਜੀ ਹਦਾਇਤ ਦੇ ਉਤੇ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਵਾ ਅੜਾਂ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੇਜਰ ਸਾਹਿਬਾਨਾ ਨੇ ਉਹਨਾਂ ਦੇ ਨਾਲ ਵਰਕਰ ਸਾਹਿਬਾਨਾ ਨੇ ਤੇ ਮੁਲਾਜ਼ਮ ਸਾਹਿਬਾਨਾ ਨੇ ਤੇ ਮੈਂ ਸਮਝਣਾ ਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕਦੇ ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਿੰਦਰ ਸਿੰਘ ਧਮੀ ਸਾਹਿਬ ਉਹ ਚੇਚੇ ਤੌਰ ਤੇ ਅੱਜ ਰਾਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ ਤੇ ਜਿੰਨਾ ਜਿੰਨਾ ਥਾਵਾਂ ਤੇ ਹਿੰਕ ਤੱਕ ਰੈਤ ਨਹੀਂ ਪਹੁੰਚ ਸਕੀ ਉਹਨਾਂ ਉਹਨਾਂ ਥਾਵਾਂ ਦਾ ਪ੍ਰਬੰਧ ਕਰਨਗੇ ਇਸੇ ਤਰ੍ਹਾਂ ਮੈਂ ਸਮਝਣਾ ਕਿ ਜਿੱਥੇ ਇਹ ਪੱਬਾ ਪਾਰ ਸ਼੍ਰੋਮਣੀ ਕਮੇਟੀ ਹੋ ਕੇ ਸੇਵਾ ਵਿੱਚ ਜੁਟੀ ਏ ਉੱਥੇ ਸ਼੍ਰੋਮਣੀ ਕਾਲੀ ਦਲ ਦਾ ਪ੍ਰਧਾਨ ਕੱਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਉਹ ਵੀ ਇੱਥੇ ਡੇਰ ਬਾਬੇ ਨਾਨਕ ਆ ਰਿਹਾ ਡੇਰ ਬਾਬਾ ਨਾਨਕ ਤੋਂ ਬਾਅਦ ਅਗਵਾਨਾ ਅਗਵਾਨ ਤੋਂ ਬਾਅਦ ਰੜਿਆਣਾ ਰਜਾਣੇ ਤੋਂ ਬਾਅਦ ਦੋਸਤਪੁਰੇ ਸ਼ੂਰ ਫੇਰ ਉਹ ਆਪਣੇ ਦਰਾਂਗਲੇ ਭਾਮਪੁਰ ਤਾਰਾਗੜ ਤੇ ਤਾਰਾਗੜ ਤੋਂ ਕਥਲੌਰ ਕਥਲੌਰ ਤੋਂ ਮਾਦੋਪੁਰਵਾਰਾ ਹੈ ਡਲਵੀ ਜਿਹੜਾ ਵਾ ਉਹ ਵੀ ਵੇਖਣਗੇ ਜਿਹੜੀਆਂ ਸੰਤਾਂ ਉੱਥੇ ਬੈਠੀਆਂ ਹੋਈਆਂ ਨੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸਾਰੇ ਸੋਰਸ ਜਿਹੜੇ ਨੇ ਆਪਣੀ ਸਾਰੀ ਤਾਕਤ ਜਿਹੜੀ ਹੈ ਇਹ ਲੋਕਾਂ ਦੀ ਵਰਤ ਲਵਾਂਗੇ ਅਸੀਂ ਕੋਈ ਗੁੰਜਾਇਸ਼ ਨਹੀਂ ਛੱਡਾਂਗੇ ਹਰ ਬੰਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਉਹਨਾਂ ਥਾਵਾਂ ਤੇ ਪਹੁੰਚ ਸਕੀ ਜਿੱਥੇ ਕੋਈ ਨਹੀਂ ਤੁਹਾਨੂੰ ਕੀ ਲੱਗਦਾ ਸਰਕਾਰ ਜਿੰਨਾ ਨੂੰ ਚਾਹੀਦਾ ਸੀ ਕਰਨਾ ਉਹਨਾਂ ਕਰ ਰਹੀ ਹੈ ਜਾਂ ਕੋਈ ਕਮੀ ਲੱਗਦੀ ਤੁਹਾਨੂੰ ਮੈਂ ਇਹ ਸਮਝਦਾ ਮੈਂ ਰਾਤ ਵੀ ਗੱਲਾਂ ਕਰਦੇ ਆਏ ਸੀ ਜੇ ਕਿਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛੇਤਰ ਲਾ ਲੈਣਾ ਸੀ ਪਰ ਅੱਜ ਲੋਕ ਕੋਈ ਮਰ ਗਏ ਨੇ ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ ਇਹਨਾਂ ਨੇ ਫੋਰਸਾਂ ਭੇਜੀਆਂ ਨੇ ਅੱਜ ਜਿੱਥੇ ਪਾਣੀ ਆ ਲੋਕ ਗਾਂ ਚਲੇ ਗਏ ਨੇ ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਰਾਮ ਨਾਮ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ ਕੋਈ ਉੱਤਰਿਆ ਨਹੀਂ ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ ਤੇ ਅਸੀਂ ਹਦਾਇਤਾਂ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਰਕਵਸ ਕੀਤੀ ਐ ਐਸਡੀਐਮ ਨੂੰ ਡੀਸੀ ਸਾਹਿਬ ਨੂੰ ਸਾਨੂੰ ਇੱਕ ਕਿਸਤੀ ਦੇ ਦਿਓ ਜਿਹੜੇ ਪਿੰਡਾਂ ਦੇ ਵਿੱਚ 5-5 ਸੀਸੀ ਫੁੱਟ ਪਾਣੀ ਹੈ ਅਸੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ ਸਾਨੂੰ ਕਿਹਨੇ ਦਿੱਤੀਆਂ ਨਹੀਂ ਇਹਨਾਂ ਕੋ ਖਾਲੀ ਪਈਆਂ ਹੋਈਆਂ ਨੇ ਮੈਂ ਸਮਝ ਨਾ ਵਾ ਇਹ ਸਾਨੂੰ ਤੇ ਦਿਨ ਛੱਡਿਆ ਇਹਨਾਂ ਦੇ ਆ ਮੁਲਾਜ਼ਮ ਵੀ ਆਣ ਕੇ ਸਾਡੇ ਕੋ ਇੱਥੇ ਲੰਮੇ ਪਏ ਨੇ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕਦੇ ਇਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ ਮੈਂ ਤੁਹਾਨੂੰ মিডিਆ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਇੱਕ ਫੋਟੋ ਇਹਨਾਂ ਦੀ ਵੀ ਲੈ ਲਓ ਜਿਹੜੇ ਵਿਚਾਰੇ ਬੇਆਸਰੇ ਜਿਹੜੇ ਆ ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ ਬੇਆਸਰੇ ਹੋ ਗਏ ਨੇ ਤੇ ਗੁਰਦਰ ਸਿੰਘ ਸਾਹਿਬ ਲੰਮੇ ਪਏ ਹੋਏ ਨੇ ਲੰਗਰ ਪਾਣੀ ਇੱਥੋਂ ਹੀ ਚੱਕ ਰਹੇ ਨੇ ਇਹਨਾਂ ਤੱਕ ਨਹੀਂ ਪਹੁੰਚਾ ਸਕੇ ਲੋਕਾਂ ਤੱਕ ਕੀ ਇਹਨਾਂ ਪਹੁੰਚਾਉਣਾ ਵਾ ਦੇਖੋ ਇਹ ਜਿਹੜੇ ਬੀਐਸਐਫ ਵਾਲੇ ਵੀ ਸਾਡੇ ਭਰਾ ਆ ਫੌਜ ਵੀ ਸਾਡੀ ਭਰਾ ਆ ਕਿਉਂਕਿ ਬੇਵਸੀ ਇਹਨਾਂ ਦੀ ਹੋ ਗਈ ਸਰਕਾਰਾਂ ਦਾ ਹੱਥ ਖੜੇ ਕਰਕੇ ਆ ਮੈਂ ਪਿੱਛੇ ਹੁਣ ਦੇਖ ਕੇ ਆ ਸਾਰੀ ਸਾਰੀ ਇਹਨਾਂ ਦਾ ਜਿਹੜਾ ਉਸ ਕੈਂਪਾਇਰ ਸਾਰਾ ਪਾਣੀ ਚ ਡੁੱਬਾ ਪਿਆ ਤੇ ਸਤਗੁਰ ਜੀ ਨੇ ਇੱਕ ਆਦੇਸ਼ ਵੀ ਸਿੱਖ ਨੂੰ ਕੀਤਾ ਸੀ ਵੀ ਜਿੱਥੇ ਨਿਸ਼ਾਨ ਸਭ ਝੁੱਲ ਜਾਏ ਉਹ ਇਸ ਗੱਲ ਦਾ ਪ੍ਰਤੀਕ ਆ ਵੀ ਇੱਥੇ ਦੋਸ਼ਮਣ ਵੀ ਆ ਜਾਏ ਉਹਨੂੰ ਵੀ ਰਾਹਤ ਦੇਣੀ ਆ ਤੇ ਸਾਡੇ ਭਰਾ ਆ ਆਪਣੇ ਤੇ ਆ ਤੁਸੀਂ ਦੇਖਦੇ ਆ ਸਾਰੇ ਵੱਡੇ ਪੱਦਰ ਤੇ ਬੈਠੇ ਆ ਇੱਥੇ ਇਹਨਾਂ ਨੂੰ ਵੀ ਜਿਉ ਆ ਕਹਿੰਦੇ ਆ ਇਹੋ ਮੈਂ ਕਹਿੰਨਾ ਵੀ ਜਿਹੜੇ ਸਰਕਾਰ ਦੇ ਕਾਰਜ ਸਰਕਾਰ ਤਾਂ ਫੇਲ ਹੋ ਗਈ ਆ ਸਰਕਾਰ ਪੰਜਾਬ ਦੀ ਸਰਕਾਰ ਸੈਂਟਰ ਦੀ ਸਰਕਾਰ ਜਿਨ੍ਹਾਂ ਨੇ ਕਾਰਜ ਕਰਨੇ ਸੀ ਉਹਦਾ ਕੰਨਾਂ 'ਚ ਬੱਤੀਆਂ ਪਾ ਕੇ ਬੈਠੇ ਆ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਕਾਲੀਦਾਲ ਬਿਵਸਥਾ ਕਈਆਂ ਦਿਨਾਂ ਤੋਂ ਲਗਾਤਾਰ ਇਸ ਗੱਲ ਜਤਨਸ਼ੀਲ ਆ ਕਿ ਇਸ ਪੰਜਾਬ ਦੀ ਧਰਤੀ ਤੇ ਕੋਈ ਵੀ ਭੁੱਖਾ ਨਾ ਰੋਵੇ ਇਹ ਠੀਕ ਆ ਬਹੁਤ ਸਾਰੇ ਪਿੰਡ ਹਾਲੇ ਉਹ ਬੇਚਰਾਗ ਬੇਚਰਾਗ ਇਸ ਕਰਕੇ ਨਾ ਤਾਂ ਬਿਜਲੀ ਆ ਨਾ ਉੱਥੇ ਪਸ਼ੂਆਂ ਲਈ ਕੋਕਾਖਿਆ ਉਹ ਅਸੀਂ ਹੁਣ ਯਤਨ ਕਰਾਂਗੇ ਕਿ ਉਹਨਾਂ ਤੱਕ ਅਪਰੋਚ ਕੀਤੀ ਜਾਵੇ ਉਹਲੇ ਗਿਸਤੀਆਂ ਵੀ ਆਪਣੀਆਂ ਲੈ ਲੈਣੀਆਂ ਪਮਾਈਮੀ ਜੇਡ ਰਾਤ ਲਈਏ ਤਾਂ ਕਿ ਉਹਨਾਂ ਤੱਕ ਪਹੁੰਚ ਸਕੀਏ ਨਾ ਕਿ ਵੀਡੀਓ ਬਣਾਈਏ ਉਹਨਾਂ ਨੂੰ ਆਪਣਿਆਂ ਨੂੰ ਜੋ ਇਹਨਾਂ ਦਾ ਰੋਜ਼ ਮਰਾਲੇ ਰਾਇਣ ਵਸੇਰੇ ਲਈ ਜਿਉਣ ਲਈ ਜਿਹੜਾ ਇਹ ਸਾਧਨ ਹੈ ਉਹ ਮਿਹੜੇ ਫੌੜੀਆਂ ਦੇ ਸਹਾਰੇ ਆਏ ਹੋਣ ਇਹ ਸਰਕਾਰ ਆਈ ਇਸ ਮੀਡੀਆ ਤੇ ਜਿਵੇਂ ਲਿਖੇ ਸੀ ਤੇ ਉਹ ਸਮਝਦੇ ਆ ਕਿ ਹੁਣ ਕਿਉਂਕਿ ਫੇਲਤਾ ਹੋ ਗਿਆ ਪੂਰੀ ਤਰ੍ਹਾਂ ਇਸ ਕਰਕੇ ਜਤਨਸ਼ੀਲ ਆ ਬਿ ਜਿੱਥੇ ਸ਼ੋਮਣੀ ਕਮੇਟੀ ਜਾਂ ਦੂਜੇ ਸ਼ੋਮਣੀ ਕਾਲੀਦਾਲ ਵਾਲੇ ਆਪਣਾ ਜਤਨਸ਼ੀਲ ਆ ਉਹਨਾਂ ਨੂੰ ਵੀ ਇਹ ਕਾਰਜ ਨਾ ਕਰਦੇ ਇਹ ਬਿਲਕੁਲ ਪਰਮੇਸ਼ਰ ਜਾਣਦਾ ਕੋਈ ਰਾਜਨੀਤੀ ਨੇ ਸ਼ੋਮਣੀ ਕਮੇਟੀ ਦਾ ਕਦੇ ਵੀ ਨਹੀਂ ਕਰਦੀ ਇਹ ਤਾਂ ਧਰਮ ਦੀ ਜੋ ਗੁਰੂ ਨਾਨਕ ਦੇ ਪਾਸ਼ਾ ਦੀ ਸਿੱਖਿਆ ਉਹਦੇ ਤੇ ਚੱਲਦੇ ਆ ਤੇ ਅਸੀਂ ਤਾਂ ਜਤਨਸ਼ੀਲ ਆ ਕੋਈ ਭੋਖਾ ਨਾ ਰਹੇ ਪਰ ਇਹਨਾਂ ਤੇ ਮੈਨੂੰ ਅਫਸੋਸ ਆ ਇਸ ਗੱਲ ਦਾ ਅਫਸੋਸ ਨਹੀਂ ਵੱਡਾ ਰੋਸ ਵੀ ਗਿਲਾ ਵੀ ਆ ਕਿ ਜਿਹਨਾਂ ਦੀਆਂ ਵੋਟਾਂ ਲੈ ਕੇ ਤੁਸੀਂ ਪੰਜਵਾਂ ਸਾਲ ਆ ਚਲੇ ਸੱਤਾ ਦੇ ਵਿੱਚ ਤੇ ਹੁਣ ਲੋਕਾਂ ਦੀਆਂ ਬਰੂਹਾਂ 'ਚ ਜਾਉਤਾ ਸਹੀ ਪਰ ਕਿਉਂ ਨਹੀਂ ਜਾ ਰਹੇ ਪਤਾ ਆ ਵੀ ਲੋਕਾਂ ਨੂੰ ਦੇਵਾਂਗੇ ਕੀ ਜਾ ਕੇ ਹਰ ਇੱਕ ਪੱਖ ਤੋਂ ਫੇਲ ਹੋ ਚੁੱਕੇ ਆ ਆ ਜਿਹੜੇ ਆਪਣੇ ਆਪ ਦੇਖਦੇ ਆਪਾਂ ਸਰਕਾਰੀ ਤੌਰ ਦੇ ਉੱਤੇ ਜਿਹੜੇ ਇਹਨਾਂ ਨੇ ਕਾਰਜ ਕਰਨੇ ਸੀ ਉਹ ਤਾਂ ਸਾਰੇ ਕਾਰਜ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਅੱਜ ਤੋਂ ਨਹੀਂ ਹਫ਼ਤੇ ਤੋਂ ਕਰ ਰਹੀ ਆ ਬਿਲਕੁਲ ਤੇ ਅਸੀਂ ਇਸ ਗੱਲ ਇਹ ਮੈਂ ਤਾਂ ਹੁਣ ਮਾਨਸਿਕ ਤੌਰ ਤੇ ਵੀ ਥੋੜਾ ਜਿਹਾ ਪੀੜਾ ਚ ਆਇਆ ਜਿਹੜੇ ਲੋਕਾਂ ਨੂੰ ਦੇਖਦਾ ਗੱਡੀਆਂ ਬੜ ਬੜੀਆਂ ਕੋਠੀਆਂ ਪਾਣੀ ਚ ਖੜੀਆਂ ਸਮੁੰਦਰ ਦੀ ਨਿਆਈ ਆਲੇ ਦੁਆਲੇ ਪਾਣੀ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਦੋ ਚੌਂ ਦਿਨਾਂ ਦੇ ਵਿੱਚ ਕੁਝ ਥੋੜੀ ਜਿਹੀ ਰਾਹਤ ਮਿਲੂਗੀ ਤੇ ਤੁਸੀਂ ਬਾਦ ਦੇ ਵਿੱਚ ਵੀ ਪਾਣੀ ਥੋੜਾ ਘਟਿਆ ਤੇ ਉਹਦੇ ਨਾਲ ਫਿਰ ਸਮੱਸਿਆਵਾਂ ਜਿਹੜੀਆਂ ਉਹ ਨਹੀਂ ਮੁੱਕਣੀਆਂ ਕਿਉਂਕਿ ਇੱਕ ਵਾਰੀ ਜਿੱਥੇ ਪਾਣੀ ਫਿਰ ਜਾ ਤੁਸੀਂ ਦੇਖੋਗੇ ਉਥੇ ਬਹੁਤ ਸਾਰੀਆਂ ਬਿਮਾਰੀਆਂ ਤੇ ਬਹੁਤ ਸਾਰੇ ਬਿਲਡਿੰਗਾਂ ਵੀ ਡੈਮੇਜ ਹੋ ਜਾਂਦੀਆਂ ਪਰ ਗੁਰੂ ਸਾਹਿਬ ਕਿਰਪਾ ਕਰ ਕੋਈ ਗੱਲ ਨਹੀਂ ਸ਼ੌਮਨੀ ਗੋਦਰਾ ਪ੍ਰਬੰਧਕ ਕਮੇਟੀ ਜਤਨ ਸੀ